ਤੜਕਸਾਰ ਤਰਨਤਾਰਨ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਪਿਸਤੌਲ ਦੀ ਨੋਕ ਤੇ ਸੱਤ ਲੱਖ ਰੁਪਇਆ ਲੈ ਕੇ ਜਿਹੜਾ ਹੈ ਉਹ ਲੁਟੇਰਿਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਸਵਾ ਕੁ ਨੌ ਵਜੇ ਦਾ ਟਾਈਮ ਹੋਣਾ ਭਾਜੀ।
ਅੱਛਾ ਜੀ।
ਦੋ ਬੰਦੇ ਆਏ ਸੀ, ਠੀਕ ਹੈ ਜੀ, ਮੂੰਹ ਮੱਲ ਲਪੇਟੇ, ਲੋਈਆਂ ਲਈਆਂ ਆ ਤੇ ਅੰਦਰ ਆ ਕੇ ਉਸੇ ਵੇਲੇ ਉਹਨਾਂ ਨੇ ਵੈਪਨ ਕੱਢ ਕੇ, ਠੀਕ ਹੈ ਜੀ, ਤੇ ਮੇਰੇ ਤੋਂ ਪਹਿਲਾਂ ਤਾਂ ਉਹਨਾਂ ਨੇ ਡਰਾਇਆ ਵਾ ਕਿ ਜਾਂ ਆਪੇ ਕੱਢ ਦੇ ਜੋ ਕੁਛ ਹੈਗਾ ਆ।
ਜੀ ਜੀ। ਅੱਛਾ ਜੀ। ਜੀ।
ਤੇ ਜੇ ਮੈਂ ਮਤਲਬ ਨਹੀਂ ਉਹਨੂੰ ਕੀਤਾ, ਮੈਂ ਪਿੱਛੇ ਹੋਇਆ ਵਾਂ ਤੇ ਉਹਨੇ ਆਪਣੇ ਆਪ ਹੀ ਗੱਲੇ ਖਿੱਚ ਲਏ ਆ।
ਪੰਜਾਬ ਦੇ ਵਿੱਚ ਤਰਨਤਾਰਨ ਹੀ ਨਹੀਂ, ਲਗਾਤਾਰ ਜਗ੍ਹਾ ਜਗ੍ਹਾ ਤੇ ਜਿਹੜਾ ਹੈ ਅਜਿਹੀਆਂ ਵਾਰਦਾਤਾਂ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਪੁਲਿਸ ਦੀ ਕਾਰਜਕਾਰੀ ਤੇ ਵੀ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ।
ਇੱਥੇ ਜੀ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਹੀ ਨਹੀਂ ਕੁਛ ਹੈਗਾ ਤਰਨ ਤਾਰਨ ਦੇ ਵਿੱਚ, ਤੇ ਇੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਵੀ ਤੁਸੀਂ ਵੇਖਦੇ ਜੇ ਕਿ ਤੜਕਸਾਰ ਜਿਹੜਾ ਇਸ ਵਕਤ ਪੈਸਾ ਲੁੱਟਿਆ ਗਿਆ, ਉਹਦੇ 'ਚ ਪ੍ਰਸ਼ਾਸਨ ਦੇ ਜਿਹੜੇ ਐਸ ਐਚ ਓ ਸਾਹਿਬ ਆ ਅਜੇ ਤੱਕ ਮੌਕੇ ਤੇ ਨਹੀਂ ਪਹੁੰਚੇ।
Punjab Aab Tak ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤੇ ਸਵੇਰੇ ਤੜਕਸਾਰ ਤਰਨਤਾਰਨ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਪਿਸਤੌਲ ਦੀ ਨੋਕ ਤੇ ਸੱਤ ਲੱਖ ਰੁਪਇਆ ਲੈ ਕੇ ਜਿਹੜਾ ਹੈ ਉਹ ਲੁਟੇਰਿਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਮੇਰੇ ਨਾਲ ਵੀਰ ਮੌਜੂਦ ਹੈ ਵੈਸਟਰਨ ਯੂਨੀਅਨ। ਇਹ ਤੁਸੀਂ ਇਸ ਵੇਲੇ ਅਸੀਂ ਸਰਹਾਲੀ ਰੋਡ ਤਰਨਤਾਰਨ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਅਸੀਂ ਖੜੇ ਹਾਂ, ਜਿੱਥੇ ਇਹ ਵੱਡੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਨੇ, ਦੱਸਣਗੇ। ਵੀਰ ਜੀ, ਕਿੰਨੇ ਵਜੇ ਦੀ ਘਟਨਾ ਹੈ ਤੇ ਮਾਮਲਾ ਪੂਰਾ ਕੀ ਹੈ ਜੀ?
ਸਵਾ ਕੁ ਨੌ ਵਜੇ ਦਾ ਟਾਈਮ ਹੋਣਾ ਭਾਜੀ।
ਅੱਛਾ ਜੀ।
ਦੋ ਬੰਦੇ ਆਏ ਸੀ, ਠੀਕ ਹੈ ਜੀ, ਮੂੰਹ ਮੱਲ ਲਪੇਟੇ, ਲੋਈਆਂ ਲਈਆਂ ਆ ਤੇ ਅੰਦਰ ਆ ਕੇ ਉਸੇ ਵੇਲੇ ਉਹਨਾਂ ਨੇ ਵੈਪਨ ਕੱਢ ਕੇ, ਠੀਕ ਹੈ ਜੀ, ਤੇ ਮੇਰੇ ਤੋਂ ਪਹਿਲਾਂ ਤਾਂ ਉਹਨਾਂ ਨੇ ਡਰਾਇਆ ਵਾ ਕਿ ਜਾਂ ਆਪੇ ਕੱਢ ਦੇ ਜੋ ਕੁਛ ਹੈਗਾ ਆ।
ਜੀ ਜੀ। ਅੱਛਾ ਜੀ। ਜੀ।
ਤੇ ਜੇ ਮੈਂ ਮਤਲਬ ਨਹੀਂ ਉਹਨੂੰ ਕੀਤਾ, ਮੈਂ ਪਿੱਛੇ ਹੋਇਆ ਵਾਂ ਤੇ ਉਹਨੇ ਆਪਣੇ ਆਪ ਹੀ ਗੱਲੇ ਖਿੱਚ ਲਏ ਆ, ਠੀਕ ਹੈ ਜੀ, ਗੱਲਾ ਪੁੱਟ ਕੇ ਤੇ ਜਿੰਨੀ ਪੇਮੈਂਟ ਹੈਗੀ ਸੀ ਸਾਰੀ ਖਿੱਚ ਕੇ ਤੇ ਨਾਲ ਲੈ ਗਿਆ ਆ।
ਅੱਛਾ ਜੀ।
ਹਾਂਜੀ।
ਤੁਹਾਡੇ ਨਾਲ ਦੁਕਾਨ ਦੇ ਵਿੱਚ ਕੋਈ ਹੋਰ ਵੀ ਹੁੰਦਾ ਜਾਂ ਨਹੀਂ ਹੁੰਦਾ ਜੀ?
ਨਹੀਂ ਨਹੀਂ, ਇਕੱਲਾ ਹੀ। ਨਹੀਂ, ਹੁੰਦੇ ਤੇ ਹੈਗੇ ਆ ਜੀ, ਪਰ ਸਵੇਰੇ ਸਵੇਰੇ ਦੁਕਾਨ ਰੋਜ਼ ਆ ਕੇ ਮੈਂ ਹੀ ਖੋਲ੍ਹਦਾ ਆ।
ਅੱਛਾ ਜੀ।
ਹਾਂਜੀ।
ਤਾਂ ਜਿਹੜਾ ਕੈਸ਼ ਹੈ ਉਹ ਇੰਨਾ ਕੈਸ਼ ਤੁਸੀਂ ਦੁਕਾਨ 'ਚ ਰੱਖਦੇ ਹੋ?
ਦੁਕਾਨ 'ਤੇ ਲੈ ਕੇ ਆਇਆ ਹਾਂ ਭਾਜੀ ਸਵੇਰੇ ਨਾਲ।
ਲੈ ਕੇ ਆਏ।
ਹਾਂਜੀ ਹਾਂਜੀ।
ਇਹ ਲੱਗਦਾ ਨਹੀਂ ਕਿ ਰੰਜਿਸ਼ ਤਹਿਤ ਹੋਇਆ, ਕਿਸੇ ਨੇ ਘਰ ਤੋਂ ਪਿੱਛਾ ਕੀਤਾ ਹੈ? ਕੀ ਕੀ ਇਸ ਨੂੰ?
ਵੇਖੋ ਭਾਜੀ, ਮੈਂ ਤੇ ਕਦੀ ਮੰਨ ਲਓ ਰੋਜ਼ ਹੀ ਆਈਦਾ, ਕਦੀ ਇੱਦਾਂ ਦਾ ਸੋਚਿਆ ਨਹੀਂ ਆ, ਠੀਕ ਹੈ ਜੀ।
ਜੀ ਜੀ
ਹੁਣ ਪਤਾ ਨਹੀਂ ਹੁਣ ਜੇ ਕੋਈ ਲੱਗਾ ਹੋਵੇ ਮਗਰ ਜਾਂ ਕੁਛ, ਮੈਂ ਕੁਛ ਕਹਿ ਨਹੀਂ ਸਕਦਾ ਇਹਦੇ ਵਿੱਚ।
ਜੀ ਜੀ
ਹਾਂ, ਕਿਉਂਕਿ ਮੰਨ ਲਓ ਆਪਾਂ ਰੋਜ਼ ਹੀ ਆਈਦਾ ਵਾ, ਚਲੋ ਇੰਨੀ ਪੇਮੈਂਟ ਰੋਜ਼ ਨਹੀਂ ਹੀ ਹੁੰਦੀ, ਅੱਜ ਆਪਾਂ ਪੇਮੈਂਟਾਂ ਕਰਨੀਆਂ ਸੀ ਕੁਛ, ਠੀਕ ਹੈ ਜੀ, ਅੱਗੇ ਪੇਮੈਂਟਾਂ ਕਰਨੀਆਂ ਸੀ ਤੇ ਉਹਦੇ ਕਰਕੇ ਆਪਾਂ ਸਵੇਰੇ ਸਵੇਰੇ ਲੈ ਕੇ ਆਏ ਹਾਂ ਕਿ ਚੱਲ ਫਿਰ ਬਾਰ-ਬਾਰ ਕੀ ਚੱਕਰ ਮਾਰਾਂਗੇ।
ਤੇ ਉਹਦੇ ਕਰਕੇ ਸਵੇਰੇ ਸਵੇਰੇ ਹੀ ਮਤਲਬ ਆਹ ਕੰਮ ਹੋ ਗਿਆ।
ਸੀਸੀਟੀਵੀ ਵੀ ਸਾਹਮਣੇ ਆਈ ਹੈ ਜੀ।
ਸੀਸੀਟੀਵੀ ਦੇ ਵੇਖੋ, ਜਿਹੜੀ ਲੱਗੀ ਸੀ ਦੁਕਾਨ ਦੇ ਵਿੱਚ ਲੱਗੀ ਸੀ, ਉਹ ਤੇ ਨਾਲ ਹੀ ਪੁੱਟ ਕੇ ਲੈ ਗਏ ਆ।
ਹਾਂਜੀ।
ਠੀਕ ਹੈ ਜੀ। ਬਾਕੀ ਇਹ ਵਾ ਕਿ ਸਾਹਮਣੇ ਜਿਹੜੇ ਲੱਗੇ ਲੱਗੇ ਆ ਉਹਨਾਂ ਦੇ ਵਿੱਚ ਆਏ ਆਏ ਆ। ਬਾਕੀ ਇਹ ਆ ਕਿ ਉਹਨਾਂ ਦੇ ਮੂੰਹ ਸਾਰੇ ਢੱਕੇ ਆ।
ਜੀ
ਮੋਟਰਸਾਈਕਲ ਸਪਲੈਂਡਰ ਸੀ ਤੇ ਦੋਵਾਂ ਨੇ ਲੋਈਆਂ ਲੂਈਆਂ ਲਈਆਂ ਸੀ।
ਜੀ ਜੀ ਜੀ।
ਹਾਂਜੀ।
ਪੁਲਿਸ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੇ ਇਨਸਾਫ ਦੀ ਮੰਗ ਰਹੇਗੀ?
ਦੇਖੋ ਜੀ, ਜੇ ਇਨਸਾਫ ਦੀ ਮੰਗ ਤੇ ਇਹੋ ਹੀ ਆ ਜੀ, ਜਿਹੜਾ ਮੰਨ ਲਓ ਆਪਣੇ ਬੰਦੇ ਫੜੇ ਜਾਣ ਤੇ ਜਿੰਨਾ ਆਪਣਾ ਰਿਕਵਰ ਹੋ ਸਕਦਾ ਆ ਤੇ ਸਾਨੂੰ ਸਾਰਾ ਮੰਨ ਲਓ ਇਹ ਪੈਸੇ ਆਪਾਂ ਕਿਹੜੇ ਕੋਈ ਲੋਨ ਲਿਆ ਸੀ, ਕੁਛ ਘਰਦਿਆਂ ਨੇ ਕੀਤੇ, ਕੋਈ ਯਾਰਾਂ ਦੋਸਤਾਂ ਨੇ ਮੰਨ ਲਓ ਮਦਦ ਕਰਕੇ ਆਪਾਂ ਪੇਮੈਂਟ ਲਾਈ ਸਾਰੀ।
ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਉਹ ਮੰਨ ਲਓ ਸਾਰੀ ਵਾਪਸ ਕ- ਮਿਲੇ ਤੇ ਫੇਰ ਹੀ ਆ ਨਾ, ਕਿਉਂਕਿ ਆਪਾਂ ਮੰਨ ਲਓ ਕੀ ਆਪਾਂ ਅਗਾਂਹ ਕੰਮ ਕਿੱਦਾਂ ਕਰਾਂਗੇ, ਕੀ ਕਰਾਂਗੇ।
ਜੀ। ਪੰਜਾਬ ਦੇ ਵਿੱਚ ਤਰਨਤਾਰਨ ਹੀ ਨਹੀਂ, ਲਗਾਤਾਰ ਜਗ੍ਹਾ ਜਗ੍ਹਾ ਤੇ ਜਿਹੜਾ ਹੈ ਅਜਿਹੀਆਂ ਵਾਰਦਾਤਾਂ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਪੁਲਿਸ ਦੀ ਕਾਰਜਕਾਰੀ ਤੇ ਵੀ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ। ਮੌਕੇ ਤੇ ਪਹੁੰਚੇ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਵੀਰ ਜੁੜੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਵੱਡੀ ਵਾਰਦਾਤ ਜਿਹੜੀ ਹੈ ਉਹ ਤੜਕਸਾਰ ਤਰਨਤਾਰਨ ਦੇ ਵਿੱਚ ਹੁੰਦੀ ਹੈ?
ਇੱਥੇ ਜੀ ਲਾਈਨ ਆਰਡਰ ਜਿਹੜਾ ਬਿਲਕੁਲ ਹੀ ਨਹੀਂ ਕੁਛ ਹੈਗਾ। ਤਰਨ ਤਾਰਨ ਦੇ ਵਿੱਚ ਤੇ ਇੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਕਿ ਤੁਸੀਂ ਵੇਖਦੇ ਜੇ ਕਿ ਤੜਕਸਾਰ ਜਿਹੜਾ ਇਸ ਵਕਤ ਪੈਸਾ ਲੁੱਟਿਆ ਗਿਆ, ਉਹਦੇ 'ਚ ਪ੍ਰਸ਼ਾਸਨ ਦੇ ਜਿਹੜੇ ਐਸ ਐਚ ਓ ਸਾਹਿਬ ਆ ਅਜੇ ਤੱਕ ਮੌਕੇ ਤੇ ਨਹੀਂ ਪਹੁੰਚੇ।
ਜੀ।
ਤੇ ਇਸ ਤੋਂ ਵੱਧ ਹੋਰ ਕੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿ ਜਿਹੜਾ ਬਣਦਾ ਰਾਈਟ ਆ ਐਸ ਐਚ ਓ ਦਾ, ਜਿਹਨੂੰ ਜ਼ਿਲ੍ਹੇ ਦਾ ਮਾਲਕ ਬਣਾਇਆ ਗਿਆ ਵੀ ਤਰਨਤਾਰਨ ਸ਼ਹਿਰ ਦਾ, ਉਹ ਹੀ ਨਹੀਂ ਮੌਕੇ ਤੇ ਪਹੁੰਚਿਆ। ਤੇ ਬਾਕੀ ਸ਼ਰੀਕ ਹੈ ਪ੍ਰਸ਼ਾਸਨ ਅਧਿਕਾਰੀ ਆ ਗਏ ਨੇ, ਲੇਕਿਨ ਜਿਨ੍ਹਾਂ ਦਾ ਆਉਣਾ ਬਣਦਾ ਉਹ ਨਹੀਂ ਆਇਆ। ਤੇ ਦੂਜੀ ਗੱਲ ਆ ਕਿ ਇੱਥੇ ਨਿੱਤ ਦੇਣੀ ਕਦੀ ਕੋਈ ਚੈਨੀ ਤੋੜ ਦਿੱਤੀ ਜਾਂਦੀ, ਕਦੀ ਮੋਬਾਈਲ ਖੋਹ ਹੋ ਜਾਂਦੀ ਆ। ਨਿੱਤ ਹੀ ਵੇਖਦੇ ਹਾਂ ਆਪਾਂ, ਗੋਲੀ ਚੱਲ ਗਈ, ਕਦੀ ਕਿਸੇ ਦੇ ਗੋਲੀ ਵੱਜ ਗਈ। ਲਾਈਨ ਆਰਡਰ ਤੇ ਕੋਈ ਨਾਂ ਦੀ ਚੀਜ਼ ਰਹੀ ਨਹੀਂ ਗੀ, ਕੋਈ ਚਿੜੀ ਹੈਗੀ ਲਾਈਨ ਆਰਡਰ ਦੀ, ਪਤਾ ਨਹੀਂ ਕਿੱਥੇ ਉੱਡ ਗਈ, ਕਿਹੜੇ ਦੇਸ਼ ਉੱਡ ਗਈ ਆ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਕੀ ਅਪੀਲ, ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਨਾਲ ਪ੍ਰਸ਼ਾਸਨ ਨੂੰ ਕੀ ਅਪੀਲ ਰਹੇਗੀ?
ਮੈਂ ਮੌਜੂਦਾ ਸਰਕਾਰ ਨੂੰ ਕੀ ਕਹਿਣਾ ਜੀ, ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ ਤੇ ਵੇਖ ਰਹੇ ਜੇ ਵੀ ਕਿੰਨੀ ਕਤਲ ਹੋਣ ਡਈ ਆ, ਕਿੰਨਾ ਗੋਲੀ ਚੱਲਣ ਡਈ ਆ। ਸਰਕਾਰਾਂ ਹੋਰ ਵੀ ਰਹੀਆਂ ਵਾ, ਪਰ ਆਹ ਜਿਹੜੀ ਸਰਕਾਰ ਆਈ ਆ ਵਾਕਿਆ ਕਾਬਲੇ ਤਾਰੀਫ ਆ, ਇਹਨਾਂ ਦੀ ਤਾਰੀਫ ਹੀ ਕਰਾਂਗੇ ਜੀ। ਮਾਵਾਂ ਦੇ ਪੁੱਤ ਮਰਨ ਡੇ, ਜਦੋਂ ਇਹਨਾਂ ਨੇ ਇਲੈਕਸ਼ਨ ਸੀਗੇ, ਵੋਟਾਂ ਲੈਣੀਆਂ, ਉਸ ਵਕਤ ਬੜੇ ਬੜੇ ਨਾਅਰੇ, ਬੜੇ ਬੜੇ ਵਾਅਦੇ। ਸਿਰਫ ਇੱਕੋ ਚੀਜ਼ ਤੇ ਇਲੈਕਸ਼ਨ ਹਰ ਵਾਰੀ ਲੜੀ ਜਾਂਦੀ ਆ, ਨਸ਼ੇ ਦੇ ਨਸ਼ੇ ਦੇ ਮੁੱਦੇ ਤੇ। ਕਦੀ ਕਿਸੇ ਨੇ ਇਹ ਨਹੀਂ ਕਰਾਇਆ ਕਿ ਜਿੱਤਣ ਤੋਂ ਬਾਅਦ ਕਿ ਨਸ਼ਾ ਬੰਦ ਕਰਵਾ ਦਿੱਤਾ ਹੋਵੇ। ਬਸ ਦੋ ਚਾਰ ਪਿੰਡਾਂ ਦੇ ਵਿੱਚ ਕੋਈ ਟੀਮਾਂ ਬਣੀਆਂ, ਉਸ ਤੋਂ ਬਾਅਦ ਖਤਮ ਹੋ ਗਈਆਂ। ਤੇ ਨਸ਼ੇ ਦਾ ਹੀ ਕਾਰਨ ਹੈ ਸਾਰਾ ਜਿਹੜੇ ਲੁੱਟਾਂ ਖੋਹਾਂ ਹੁੰਦੀਆਂ। ਜੇ ਸਰਕਾਰ ਨਸ਼ੇ ਨੂੰ ਠੱਲ ਪਾ ਦੇਵੇ ਤੇ ਲੁੱਟਾਂ ਖੋਹਾਂ ਵੀ ਹੋ ਸਕਦੀਆਂ। ਪ੍ਰਸ਼ਾਸਨ ਦੇ ਹੱਥ 'ਚ ਸਾਰਾ ਕੁਝ ਆ, ਸਰਕਾਰਾਂ ਦੇ ਹੱਥ 'ਚ। ਜੇ ਇੱਕ ਦਿਨ ਦੇ ਇੱਕ ਰਾਤ ਦੇ ਵਿੱਚ ਨੋਟਬੰਦੀ ਹੋ ਸਕਦੀ ਆ ਤੇ ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਲੁੱਟਾਂ ਖੋਹਾਂ ਬੰਦ ਕਿਉਂ ਨਹੀਂ ਹੋ ਸਕਦੀਆਂ? ਲੁੱਟਾਂ ਖੋਹਾਂ ਵਾਲਿਆਂ ਵਾਸਤੇ ਕੋਈ ਅਲੱਗ ਕਾਨੂੰਨ ਹੋਣਾ ਚਾਹੀਦਾ, ਇਹ ਸਾਡੀ ਮੰਗ ਆ।
ਧੰਨਵਾਦ ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਤੇ ਸਹੀ, ਮੈਂ ਤੇ ਕੱਲ ਭਰਿਆ ਅੱਜ ਜਿੱਡਾ ਤਰਨਤਾਰਨ ਦਾ ਮਾੜਾ ਹਾਲਾਤ ਹੋ ਗਿਆ ਖਾਸ ਇੰਨੇ ਜ਼ਿਆਦਾ।
ਜੀ ਜੀ
ਪਿਛਲੇ ਦਿਨੀ ਇੱਥੇ ਐਮਸੀ ਸਾਹਿਬ ਦੇ ਘਰ ਗੋਲੀਆਂ ਵੱਜ ਗਈਆਂ, ਚੀਮਾ ਸਾਹਿਬ ਦੀ ਡੈਥ ਹੋ ਗਈ। ਆ ਬੱਚੇ ਆ ਜਿਹੜੇ ਆਪਣੇ ਕੋਲ ਕਰ ਕਰਕੇ ਇਕੱਠੇ, ਕਿਸੇ ਦਾ ਕੰਮ ਕਰਕੇ, ਕੁਝ ਕਰਕੇ, ਕਦੀ ਕੁਝ ਕਰਕੇ, ਡਰਾਈਵਰੀ ਕਰਕੇ ਪੈਸੇ ਜੋੜ ਕੇ ਮਸਾਂ ਆਪਣਾ ਤਰਨਤਾਰਨ ਦੇ ਵਿੱਚ ਉਹਨਾਂ ਨੇ ਵੈਸਟਰਨ ਯੂਨੀਅਨ ਦਾ ਕੰਮ ਕੀਤਾ ਸੀ। ਉਹ ਵੀ ਕਿਉਂ ਕਿ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਆਪਣੇ ਮਾਂ ਪਿਓ ਕੋਲ ਰਵਾਂ, ਮਾਂ ਪਿਓ ਨਾਲ ਗੱਲ ਕਰਾਂ, ਠੀਕ ਆ, ਮੈਨੂੰ ਮਾਂ ਪਿਓ ਨੇ ਪਾਲਿਆ। ਪਰ ਮਾਂ ਪਿਓ ਮਾਂ ਪਿਓ ਉਦੋਂ ਵੀ ਕਹਿੰਦਾ ਸੀ ਕਿ ਤੂੰ ਪੁੱਤ ਬਾਹਰ ਚੱਲ ਜਾ, ਇੱਥੇ ਸੁਰੱਖਿਅਤ ਨਹੀਂ।
ਜੀ
ਹਰ ਜਿਹੜਾ ਆ ਮਾਂ ਪਿਓ ਦੇ ਸੋਚ ਦੇ ਵਿੱਚ ਇੱਕੋ ਜ਼ਿੰਮੇਵਾਰੀ ਪੈ ਗਈ ਆ, ਖਸਮਾਂ ਨੂੰ ਖਾਣ ਉੱਥੇ ਕਮਾਉਣਗੇ ਨਾ ਕਮਾਉਣਗੇ, ਇੱਥੋਂ ਭੇਜ ਦਾਂਗੇ ਅਸੀਂ ਜਿੰਨੇ ਕੁ ਸਾਡੇ ਕੋਲ ਹੈਗੇ ਆ। ਘੱਟੋ ਘੱਟ ਉਹਨਾਂ ਦੀ ਵੀਡੀਓ ਕਾਲ ਦੇ ਵਿੱਚ ਸ਼ਕਲ ਵੇਖ ਕੇ ਤੇ ਗੁਜ਼ਾਰਾ ਕਰ ਲਾਂਗੇ।
ਜੀ ਜੀ
ਤੇ ਜੇ ਆਪਾਂ ਇੱਥੇ ਰੱਖੇ, ਅੱਜ ਨਹੀਂ ਤਾਂ ਕੱਲ੍ਹ ਨੂੰ ਗੋਲੀ ਵੱਜ ਜਾਣੀ ਆ। ਇੱਕ ਟ੍ਰੈਂਡ ਹੋ ਚੁੱਕਾ ਹੈ ਪੰਜਾਬ ਦੇ ਵਿੱਚ।
ਜੀ
ਟ੍ਰੈਂਡ ਕੀ ਹੋ ਗਿਆ, ਪਿਛਲੀ ਦੋ ਸਾਲ ਦੇ ਵਿੱਚ ਵਿੱਚ ਵੇਖਦੇ ਆ ਕੋਈ ਪੈਸੇ ਕਮਾਉਂਦਾ ਪਿਆ, ਆਪਣੀ ਮਿਹਨਤ ਨਾਲ ਪੈਸੇ ਕਮਾਏ ਆ, ਤੇ ਉਹਨੂੰ ਫੋਨ ਤੱਕ ਆ ਜਾਂਦਾ ਜੀ, ਦਲਜੀਤ ਜੀ, ਫੋਨ ਆ ਜਾਂਦਾ ਕਿ ਬੰਦੇ ਦਾ ਪੁੱਤ ਬਣ ਕੇ ਪੰਜ ਲੱਖ ਰੁਪਈਆ ਦੇ ਜਾ, ਨਹੀਂ ਤਾਂ ਤੇਰੇ ਸਾਰੇ ਟੱਬਰ ਨੂੰ ਗੋਲੀਆਂ ਮਾਰ ਦਿੰਦੇ ਆ। ਤੇ ਜਿਹੜਾ ਨਹੀਂ ਵੀ ਦਿੰਦਾ, ਉਹਨਾਂ ਦੇ ਘਰ ਦੇ ਗੋਲੀਆਂ ਵੀ ਚੱਲਦੀਆਂ। ਦੱਸੋ, ਇੱਥੇ ਜਾਂ ਤੇ ਬੰਦਾ ਕੱਲਾ ਰੋਟੀ ਬਹਿ ਕੇ ਥੱਲੇ ਖਾਈ ਜਾਵੇ, ਫੇਰ ਪੰਜਾਬ 'ਚ ਸੇਫ ਆ, ਠੀਕ ਹੈ ਨਾ? ਨਹੀਂ ਤੇ ਇੱਥੇ ਕੋਈ ਸੇਫ। ਜੇ ਆਪਣੀ ਮਿਹਨਤ ਕਰਕੇ ਆਪਣਾ ਨਾਮ ਬਣਾਉਂਦਾ ਹੈ, ਆਪਣੇ ਬੱਚਿਆਂ ਦਾ, ਆਪਣੇ ਮਾਪਿਓ ਦਾ ਨਾਮ ਬਣਾਉਂਦਾ ਕਿ ਮੈਂ ਆ ਬੁਲੰਦੀਆਂ ਤੇ ਜਾਣਾ, ਮਿਹਨਤ ਕਰਨੀ ਆ, ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਬਾਰਾਂ ਵਜੇ ਤੱਕ ਕੰਮ ਕਰਨਾ, ਤਿੰਨ ਤਿੰਨ ਮਨੀ ਐਕਸਚੇਂਜ ਨਹੀਂ ਇਕੱਲੀ, ਧਿਆਨ ਨਾਲ ਇੱਕ ਤੁਸੀਂ ਕਰੋ, ਜਿਹੜੀ ਡਿਸ਼ ਟੀਵੀ ਆ, ਡਿਸ਼ ਟੀਵੀ ਦੇ ਜ਼ਿਲ੍ਹੇ ਇੰਚਾਰਜ ਆ, ਠੀਕ ਹੈ ਜੀ, ਹਵਾਈ ਟਿਕਟਾਂ ਕਰਾਉਂਦੇ ਆ।
ਅੱਛਾ ਜੀ,
ਇਹ ਬੱਚੇ ਚਲੋ ਪੜ੍ਹੇ ਲਿਖੇ ਆ, ਕਨੈਕਟ ਕਰਕੇ ਇਹਨਾਂ ਨੇ ਸਾਰਾ ਕੰਮ ਜਿਹੜਾ ਆ ਹੌਲੀ ਹੌਲੀ ਤੋਰਿਆ ਸੀ, ਰੋਟੀ ਪਾਣੀ ਨਾਲ ਚੱਲਿਆ ਚੱਲਿਆ ਸੀ। ਪਰ ਜਿੱਡਾ ਵੱਡਾ ਅੱਜ ਇਹਨਾਂ ਦਾ ਦੁਖਤਾਂਤ ਹੋ ਗਿਆ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਕੋਲ ਪੈਸੇ ਪੂਰੇ ਹੋਣ।
ਜੀ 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 ਜੀ
ਫਿਰ ਅਫਸਰਸ਼ਾਹੀ ਦੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਹਮੇਸ਼ਾ ਹੀ ਨਿਸ਼ਾਨ ਆਉਂਦੇ ਰਹੇ ਆ ਕਿ ਕੋਈ ਵੀ ਜਿਹੜੀ ਕਾਰਵਾਈ ਮੌਕੇ ਤੇ, ਚਲੋ ਮੈਂ ਮੰਨਦਾ ਹਾਂ ਕੋਈ ਡਿਊਟੀ ਅਫਸਰ ਆ ਗਏ ਆ, ਠੀਕ ਆ ਜੀ, ਕੈਮਰਿਆਂ ਦੇ ਗੱਲਾਂ ਲਈ ਜਾਂਦੇ, ਕੈਮਰੇ ਦੇ ਹਰ ਬੰਦੇ ਨੇ ਜਿਹੜੇ ਆ ਆਪਣੇ ਛੱਟਣ ਦੇ ਨਾਲ ਲਾਏ ਆ।
ਜੀ ਜੀ
ਸੜਕ ਦਾ ਜ਼ਿੰਮੇਵਾਰੀ ਕਿਹਦੀ ਹੈ?
ਜੀ
ਕਮੇਟੀ ਘਰ ਦੀ, ਡੀਸੀ ਸਾਹਿਬ ਦੀ, ਪ੍ਰਸ਼ਾਸਨ ਦੀ। ਸੜਕ ਦੇ ਕੈਮਰੇ ਥੋੜ੍ਹੀ ਦੁਕਾਨਦਾਰਾਂ ਨੇ ਲਾਉਣੇ ਆ।
ਜੇ ਦਿਨ ਦਿਹਾੜੇ ਇਸ ਤਰ੍ਹਾਂ ਹੋ ਰਿਹਾ, ਫਿਰ ਰਾਤ ਨੂੰ ਕੀ ਹੋਏਗਾ ਮਨਚੰਦਾ ਸਾਹਿਬ?
ਭਾਜੀ, ਦਿਨ ਦਿਹਾੜੇ ਹੀ ਹੋਣ ਡਿਆ, ਰਾਤ ਨੂੰ ਤੇ ਲੋਕੀ ਜਿਹੜੇ ਆ ਉਹਨਾਂ ਦੇ ਘਰ ਗੋਲੀਆਂ ਮਾਰ ਕੇ ਚੱਲ ਜਾਂਦੇ, ਨਾਲ ਹੀ ਲੈ ਜਾਂਦੇ, ਲੱਭਦਾ ਨਹੀਂ ਕੋਈ। ਦਿਨ ਦਿਹਾੜੇ ਉਹਨਾਂ ਦੀ ਟੋਰ ਆ, ਉਹਨੂੰ ਪਤਾ ਸਾਨੂੰ ਕੁਝ ਕਹਿਣਾ ਕੁਝ ਕਹਿਣਾ ਨਹੀਂ। ਅਸੀਂ ਕੋ ਰਾਤ ਠੰਡ 'ਚ ਤੁਰੇ ਫਿਰੀਏ, ਆਰਾਮ ਨਾਲ ਨੌ ਵਜੇ ਜਾਵਾਂਗੇ। ਤੇ ਇੱਕ ਚੀਜ਼ ਵੇਖੋ, ਜਿੱਥੇ ਆਪਾਂ ਖਲੋਤੇ ਆ ਨਾ, ਪੰਜ ਮਿੰਟ ਘੱਟੋ ਘੱਟ ਨਹੀਂ ਤੇ ਹਜ਼ਾਰ ਬੰਦਾ ਲੰਘ ਜਾਂਦਾ, ਕੋਈ ਸਕੂਟਰ ਤੇ ਕੋਈ ਮੋਟਰਸਾਈਕਲ ਤੇ। ਪਰ ਹਾਲਾਤ ਵੇਖੋ ਪੰਜਾਬ ਦੇ, ਸਾਰਿਆਂ ਦੇ ਇਕੱਠੀਆਂ ਦੁਕਾਨਾਂ ਹੁੰਦੇ, ਏਡੀ ਵੱਡਾ ਕਾਰਵਾਈ ਹੋਏ ਨਾ, ਕਿਸੇ ਦੀ ਦੁਕਾਨ ਦੇ ਨੁੱਕਰ 'ਚ ਵੀ ਹੁੰਦੀ ਆ, ਉਹਨਾਂ ਤੇ ਮਾਰ ਹੀ ਦੇਣਗੇ। ਇਹਦੇ ਵਿੱਚ ਪ੍ਰਸ਼ਾਸਨ ਦੀ ਤੇ ਖਾਸ ਕਰਕੇ ਪੁਲਿਸ ਦੀ ਬਹੁਤ ਜ਼ਿਆਦਾ ਨਾਕਾਮੀ।
ਧੰਨਵਾਦ ਜੀ। ਤਾਂ ਵੇਖਣ ਵਾਲੀ ਗੱਲ ਰਹੇਗੀ ਕਿ ਆਖਰਕਾਰ ਇਹਨਾਂ ਨਸ਼ੇੜੀਆਂ ਤੇ ਅਤੇ ਆਖਰਕਾਰ ਇਹਨਾਂ ਲੁਟੇਰਿਆਂ ਤੇ ਪੰਜਾਬ ਪੁਲਿਸ ਵੱਲੋਂ, ਤਰਨਤਾਰਨ ਪੁਲਿਸ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਾਬੂ ਪਾਇਆ ਜਾਵੇਗਾ।
ਸਰ, ਕੀ ਘਟਨਾ ਵਾਪਰੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਕੀਤੀ ਗਈ ਹੈ ਵੀ ਇਹ ਪਤਾ ਲੱਗਾ ਵੀ ਇੱਥੇ ਜਿਹੜੇ ਇਹਦੇ ਸੱਤ ਲੱਖ ਰੁਪਈਆ ਤੇ ਕੋ ਪਿਸਤੌਲ ਦੀ ਨੋਕ ਤੇ ਨੌਜਵਾਨ ਆਏ ਆ, ਬੁੱਕਲਾਂ ਮਾਰੀਆਂ, ਮੂੰਹ ਬੰਨੇ, ਤੇ ਬੜੀ ਮਾੜੀ ਘਟਨਾ ਹੋਈ ਆ ਸਵੇਰੇ। ਪਰ ਅਸੀਂ ਸੀਸੀਟੀਵੀ ਜਿਹੜੇ ਆ ਅਹ, ਇਹ ਖੰਗਾਲ ਰਹੇ ਆ ਤੇ ਚੈੱਕ ਕਰ ਰਹੇ ਆ, ਤੇ ਜੇ ਸਾਨੂੰ ਕੋਈ ਲੀਡ ਮਿਲ ਗਈ ਤੇ ਫਿਰ ਅਸੀਂ ਜ਼ਰੂਰ ਇਹ ਟ੍ਰੇਸ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਟ੍ਰੇਸ ਕਰਕੇ।
ਸਰ, ਕੋਈ ਕੋਈ ਇਹਨਾਂ ਕੋਲ ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗਾ ਕੋਈ ਇੱਥੇ ਲੱਗਾ ਵਗੈਰਾ?
ਨਹੀਂ, ਚੈੱਕ ਕਰਨੇ ਇਹਨਾਂ ਦੀ ਤੇ ਮੈਂ ਕਿਹਾ ਲੱਗੇ ਡੀਵੀਆਰ ਉਹ ਲੈ ਗਏ ਨੇ, ਡੀਵੀਆਰ ਚ ਲੱਗੇ ਨੇ।
ਨਾਲ ਹੀ ਪਟਕੇ ਲੱਗੇ।
ਬਾਕੀ ਆ ਸੀਸੀਟੀਵੀ ਕੈਮਰੇ ਬਾਜ਼ਾਰ ਚ ਲੱਗੇ ਹੋਣਗੇ, ਚੈੱਕ ਕਰਨ ਦੇ ਨੇ ਸਾਡੇ ਮੁਲਾਜ਼ਮ।
ਤੇ ਜੋ ਵੀ ਹੋਊਗੀ ਤੁਹਾਡੇ ਸਾਹਮਣੇ ਜੋ ਸ਼ਾਮ ਤੱਕ।
ਸਰ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਟ੍ਰੈਫਿਕ ਵਾਲੇ ਮ- ਬਾਜ਼ਾਰ ਦੇ ਵਿੱਚ ਵੀ ਇਹ ਲ- ਲੁ- ਲੁੱਟ ਖੋਹ ਨੂੰ ਅੰਜਾਮ ਦੇਈ ਜਾ ਰਹੇ ਨੇ।
ਨਾ, ਟ੍ਰੈਫਿਕ ਦੀ ਡਿਊਟੀ ਹੁੰਦੀ ਆ ਜੋ ਆਪਣੇ ਕੋਲ ਪਾਰਕਿੰਗ ਹੈ ਨਹੀਂ ਕੋਈ, ਤੇ ਉਸ ਕਰਕੇ ਟ੍ਰੈਫਿਕ ਥੋੜੀ ਦਿੱਕਤ ਆਉਂਦੀ ਆ। ਬਾਕੀ ਜੇ ਕੋਈ ਨਿੱਕੀ ਮੋਟੀ ਵਾਰਦਾਤ ਹੁੰਦੀ ਆ ਤਾਂ ਟਰੇਸ ਵੀ ਹੋ ਜਾਂਦੀ ਹੈ।
ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ, ਪੰਜਾਬ ਅਬ ਤੱਕ, ਤਰਨਤਾਰਨ।